ਹਾਂਜੀ ਬਾਬਾ ਜੀ ਵਾਹਿਗੁਰੂ ਜਿੱਤਾਂ ਖਾਲਸਾ ਵਾਹਿਗੁਰੂ ਜੀ ਕੀ ਫੱਟੇ ਫਾਟ ਵਾਲੀ ਗੜੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ ਸੀਧਾਂ ਦੇ ਬਿਲਕੁਲ ਨਜ਼ਦੀਕ ਹੈ ਇੱਥੇ ਇੱਕ ਇੱਕ ਭੈਣ ਆਈ ਆ ਉਹਦੀ ਲੜਕੀ ਕੀ ਨਾਮ ਨਵਨੀਤ ਕੌਰ ਨਵਨੀਤ ਕੌਰ ਜਿਹਨੇ ਇੱਥੇ ਕੋਟ ਮੈਰਿਜ ਕਰਵਾਈ ਉਹ ਇਥੋਂ ਦਾ ਜਿਹੜਾ ਮਤਾਬਸੇ ਗਰੰਥੀ ਬਣਾਇਆ ਉਹ ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਉੱਤੇ ਰਸ ਕੀਤੀ ਹੈ ਤੇ ਕੋਈ ਸਤਪੁਰਾਂ ਦਾ ਸਤਕਾਰ ਨਹੀਂ ਆ ਪਰ ਆ ਜਿਹੜਾ ਸਰਟੀਫਿਕੇਟ ਜੈਲੀ ਦਿੱਤਾ ਗਿਆ ਹੈ ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ ਦੋ ਨੰਬਰ ਚ ਪੈਸਿਆਂ ਦੀ ਖਾਤਰ 3000 4000 5000 ਰੁਪਏ ਮੰਗ ਲਿੰਦਾ ਇੱਕ ਲੜਕੀ ਹੋਰ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ ਉਹਦਾ ਵੀ ਘਰ ਉੱਜੜਿਆ ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜੈਲੀ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ ਦੋ ਨੰਬਰ ਦੇ ਵਿੱਚ ਵਿਆਹ ਕਰ ਰਹੇ ਨੇ ਉਹਨਾਂ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਆ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਕੋਈ ਚੰਡੀਗੜ੍ਹ ਬੈਠਾ ਕੋਈ ਜਲੰਧਰ ਬੈਠਾ ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਡਾ ਓਏ ਬੇੰਦੀ ਆ ਲੇਖਾ ਦੇਣਾ ਪੈਣਾ ਮਾਇਆ ਨਾਲ ਹੀ ਜਾਂਦੀ ਵੇਖੀ ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ ਮਾਇਆ ਇੱਥੇ ਰਹਿ ਗਈ ਆ ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ ਤੇ ਨਾ ਇਦਾਂ ਕਰੋ ਗੁਰੂ ਦੀ ਮਰਜ਼ਾਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬੈਠ ਕੇ ਇਹ ਕੰਮ ਕਰਨ ਵਾਲਿਓ ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ ਇਹ ਮਰਜ਼ਾਦਾ ਦੀਆਂ ਤੁਸੀਂ ਧਜੀਆਂ ਡਾ ਰਹੇ ਜੇ ਆ ਜਿਹੜੀ ਭੈਣ ਆਈ ਆ ਜਿਹਦਾ ਘਰੋਂ ਜੜਿਆ ਜਿਹੜੀ ਲੜਕੀ ਨੂੰ ਚਾਵਾ ਦੇ ਨਾਲ ਜੰਮਿਆ ਪਾਲਿਆ ਵੱਡਿਆਂ ਕੀਤਾ ਪੜਾਇਆ ਲਿਖਾਇਆ ਤੇ ਘਰੋਂ ਤੋੜਨਾ ਸੀ ਘਰੋਂ ਤੋੜਨਾ ਸੀ ਚਾਵਾ ਦੇ ਨਾਲ ਉਹ ਅੱਜ ਦਰਦ-ਦਰਦ ਤੇ ਤੱਕੇ ਖਾਂਦੀ ਫਿਰ ਰਹਾ ਆ ਤੇ ਮੇਰੀ ਬੇਨਤੀ ਆ ਵਕੀਲਾਂ ਗਾੜੀ ਵੀ ਹੱਥ ਜੋੜ ਕੇ ਵਕੀਲ ਸਾਹਿਬ ਜੇ ਤੁਹਾਨੂੰ ਕੋਈ ਕਲਮ ਦੇਤੀ ਹੈ ਤੁਸੀਂ ਪੜ੍ਹਾਈ ਕੀਤੀ ਹੈ ਇਹ ਕੰਮ ਨਾ ਕਰੋ ਮੇਰੀ ਬੇਨਤੀ ਹੈ ਇਹ ਮਾਇਆ ਦੀ ਖਾਤਰ ਮਾਇਆ ਤੇ ਰਹਿ ਜਣੀ ਇੱਥੇ ਤੁਹਾਨੂੰ ਜੇ ਕਲਮ ਦਿੱਤੀ ਹੈ ਜਿਹੜੇ ਤਾਂ ਭੱਜ ਕੇ ਕਰੋ ਆਣ ਕੇ ਕੋਟਾਂ ਵਿੱਚ ਵਿਆਹ ਕਰਾਉਂਦੇ ਆ ਉਹਨਾਂ ਦੇ ਬਿਲਕੁਲ ਨਾ ਕਰਾਓ ਨਾ ਕਰਾਓ ਮੇਰੀ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਆ ਲਈ ਹੈ ਤਾਲਾ ਲੱਗਾ ਕੀ ਅਗਲਾ ਸਟੈਪ ਕੀ ਹੈ ਜੀ ਵੇਖੋ ਪ੍ਰਸ਼ਾਸਨ ਆਇਆ ਇਹਨਾਂ ਨੇ ਹੁਣੇ ਫੋਨ ਕਰਕੇ ਸਾਧ ਲੈਣਾ ਤਾਲੇ ਖੁੱਲ ਜਾਣੇ ਆ ਤਾਲੇ ਵੀ ਖੁੱਲ ਜਾਣੇ ਆ ਸਭ ਕੋ ਜੋ ਰਹਿਣਾ ਤੁਹਾਡੇ ਸਾਹਮਣੇ ਹੋਣਾ ਵਾ ਉਹਨਾਂ ਚ ਰਹੀ ਜਾਣਾ ਨਹੀਂ ਆ ਜਿੰਨੇ ਜਿਹੜੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭਾਏ ਇੱਕ ਮੈਂ ਹੋਰ ਬੇਨਤੀ ਕਰਦਾ ਮੈਂ ਵਿਜੇ ਸਿੰਘ ਨੂੰ ਫੋਨ ਕੀਤਾ ਜਿਹੜਾ ਸਖਤਰ ਹੈ ਤਰਨ ਪਰਚਾ ਸਰੂਵਣੀ ਕਮੇਟੀ ਜੀ ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ ਮਿਲਾ ਦਿਓ ਭੇਜੋ ਇੱਥੇ ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਰਾਮ ਸਾਹਿਬ ਸਭਾਏ ਮਨ ਕਰਦੇ ਆ ਉਹਾਂ ਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜੇ ਪ੍ਰਸ਼ਾਸਨ ਨੂੰ ਤੁਸੀਂ ਦੱਸ ਦੋ ਫਲਾਣੇ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋ ਰਹੀ ਆ ਪ੍ਰਸ਼ਾਸਨ ਤੁਰੰਤ ਉਸੇ ਵਾਲੇ ਪਹੁੰਚ ਜਾਂਦਾ ਤੇ ਇਹ ਆਂਦੇ ਪਹਿਲਾਂ ਐਪਲੀਕੇਸ਼ਨ ਦੋ ਤੇ ਫਿਰ ਜਾਣਾ ਹੈ ਤੇ ਸਾਨੂੰ ਕੋਈ ਵੀ ਦੱਸੇ ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ ਜਿੱਥੇ ਕੋਈ ਬੇਦਬੀ ਕਰਨਦਿਆ ਜਾਂ ਕਰਨ ਹੋਈ ਹੁੰਦੀ ਆ ਵੀ ਬੇਨਤੀ ਹੈ ਮੇਰੀ ਸੇਕ ਕੌਮ ਨੂੰ ਇਹਨਾਂ ਲੋਕਾਂ ਕੋਲੋਂ ਇਹ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ ਸਾਡਾ ਨੰਬਰ ਰੋਡ ਕਰ ਲਓ 98152 13317 ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ ਜਿਹੜੇ ਲੋਕਾਂ ਦੇ ਕੋਰਟ ਮੈਰਿਜ ਵਾਸਤੇ ਜਾਲੀ ਸਰਟੀਫਿਕੇਟ ਦਿੰਦੇ ਆ ਇਹ ਸਾਡੇ ਕੋਲ ਆਏ ਪ੍ਰੂਫ ਅਸੀਂ ਕਦੀ ਵੀ ਇਹ ਬੰਦੇ ਦਾ ਲਿਆਜ ਨਹੀਂ ਕਰਾਂਗੇ ਪ੍ਰਸ਼ਾਸਨ ਨਾਲ ਆਇਆ ਵਾ ਕਾਨੂੰਨ ਨੂੰ ਹੱਥ ਜਿਨੀ ਕਾਨੂੰਨ ਨਾਲ ਲਵਾਵਾਂਗੇ ਜੇ ਇਹ ਤੇ ਪ੍ਰਸ਼ਾਸਨ ਪੂਰਾ ਤੇ ਬੰਦਾ ਸਿਕੰਜਾ ਕੱਸ ਦਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਨਿਵਾਦ ਕਰਾਂਗੇ ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਣ ਦੇ ਕੀ ਕੀ ਕਰ ਰਿਹਾ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਨਾਮ ਜੇ ਆਪਣਾ ਮੇਰਾ ਹਰਪਿੰਦਰ ਕੌਰ ਅੱਜ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਸਾਜੀ ਬੇੜਾ 2 ਨੰਬਰ 2 ਨੰਬਰ 'ਚ ਨੇ ਮੇਰੀ ਬੇਟੀ ਦਾ ਵਿਆਹ ਕੀਤਾ ਹਾਂ ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ ਹਾਂ ਮਹੀਨਾ ਹੋ ਗਿਆ ਕੁੜੀ ਕਰੋ ਗਏ ਪਿਆ 3 ਫਰਵਰੀ ਨੂੰ ਕੀਤਾ ਸਾਨੂੰ ਥੋੜਾ ਥੋੜਾ ਥਾਣੇ ਚ ਮਿਲਦਾ ਪ੍ਰੂਫ ਮਿਲਦਾ ਗਿਆ ਕਿ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ ਹਾਂਜੀ ਸਾਨੂੰ ਥਾਣੇ ਵਾਲਿਆ ਸਰਟੀਫੀਕੇਟ ਖੜਕੇ ਦਿੱਤਾ ਕਿ ਇੱਥੋਂ ਹੋਇਆ ਜੀ ਸਿੱਖ ਜਦ ਬੰਨਿਆ ਕੋ ਇਨਸਾਫ ਨਹੀਂ ਹੋਇਆ ਹਾਂਜੀ ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ ਇਹਨਾਂ ਨੂੰ ਅਸੀਂ ਆਖਿਆ ਇਹਨਾਂ ਨੂੰ ਇਨਸਾਫ ਕਰ ਦੇਣਾ ਸਾਡਾ ਪ੍ਰਸ਼ਾਸਨ ਨੂੰ ਕੀਮਾ ਕਰਦੇ ਪ੍ਰਸ਼ਾਸਨ تیار ਵੀ ਪਰ ਉਹ ਘਰ ਨਹੀਂ ਗਈ ਅਸੀਂ ਇਹਨੇ 2 ਨੰਬਰੀ ਦੇ ਵਿਆਹ ਬੰਦ ਕੀਤੇ ਜਾਣ 2 ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ ਇਹ ਪੈਸੇ ਲੈ ਕੇ ਆਪਾਂ ਵਿਆਹ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਕੰਡਿਆ ਅੰਦਰ ਰੱਖ ਕੇ ਲਾਗੇ ਬਾਥਰੂਮ ਬਣਾਇਆ ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ ਬੇਅਦਵੀ ਕੰਡਿਆ ਇਹ 2 ਨੰਬਰੀ ਦੇ ਵਿਆਹ ਲੋਕਾਂ ਦੇ ਤੀਆਂ ਨੂੰ ਜਵਾਨਾਂ ਨੂੰ 2 ਨੰਬਰੀ ਦੇ ਵਿਆਹ ਕਰਕੇ ਤੇ ਇਥੋਂ ਕੱਲੀ ਜਾਣਾ ਹਾਂਜੀ ਕੀ ਮਾਮਲਾ ਮਾਮਲਾ ਇਹ ਜੀ ਅੱਜ ਸਾਨੂੰ ਨਾ ਕਪਲੇਟ ਮਿਲੀ ਸੀ ਬਾਬਾ ਬਲਵੀਰ ਸਿੰਘ ਨੇ ਕੰਪਲੇਨਟ ਦਿੱਤੀ ਜਿਵੇਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਅੱਛਾ ਸੋਨੀ ਜੀ ਆਏ ਆ। ਮੌਕਾ ਦੇਖਿਆ ਜੀ ਮੁੰਡਾ ਲਾਇਆ ਆਪ ਤਾਂ ਹੋਇਆ ਨਹੀਂ ਮਹਤਾਬ ਸਿੰਘ ਜੀ ਨੇ। ਆਪਸਾਂ ਦੇ ਨੋਟਸ ਲੈਂਦਾ ਆਪਾਂ ਆਪਸ ਰਾਰੇ ਨੇ ਸਾਡੇ ਕੋਲ। ਕਿੰਨੇ ਕ ਵਿਆਹ ਹੀ ਨਹੀਂ ਕਰਾ ਦਿੱਤੇ ਭਾਜੀ ਉਹ ਮਤਲਬ ਉਹ ਜੰਦਰੋ ਅੰਦਰੋਂ ਕੀ ਕੋਈ ਰਜਿਸਟਰ ਮਿਲਿਆ ਜਿਨ੍ਹਾਂ ਦੇ ਕੋਈ ਜਿਨ੍ਹਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ। ਉੱਤੇ ਵਿਆਹ ਵਿਆਹ ਲਿਖਿਆ ਹੋਇਆ ਉੱਤੇ 104 ਆ ਰਿਹਾ ਹੈ ਜਨਾਈ ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ ਬਰਾਮਤ ਹੋਈ? ਨਹੀਂ ਜੀ। ਹਲੋ ਆਨੰਦਰ ਮੈਂ ਇੱਥੇ ਇੱਥੇ ਮੌਕੇ ਤੇ ਹਾਂ ਅੱਛਾ ਤੇ ਹੁਣ ਕਾਰਵਾਈ ਕੀ ਕਰਨ ਚੱਲੇ ਆ ਤੁਸੀਂ ਕੁ ਕਰਨ ਚਲੇ ਕਾਰਵਾਈ ਤਸਦੀਕ ਕਰਦੇ ਆਂ ਜੀ ਆਸਰਾ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਮਾਬਾ ਬਲੀਸ਼ ਨੇ ਅੱਜ ਹੀ ਦੋ ਦਿਨ ਫੈਮਲੀ ਆਈਆਂ ਹੋਈਆਂ ਨੇ ਜਿਹੜੇ ਸੈਡੀਕਾ ਹੱਟੇ ਪੜੇ ਉਹਨਾਂ ਨੇ ਕਿਤੇ ਵੀ ਸਾਡੇ ਚੱਲੀ ਨਹੀਂ ਬੈਕ ਨਹੀਂ ਦੇਖਿਆ ਅਜੇ ਤੱਕ ਦੇਖੀ ਨਹੀਂ ਨਾ ਮੇਰੇ ਕੋ ਆਈ ਹੈ ਮੇਰੇ ਕੋ ਸਿਰ ਕੰਪਲੇਨਟ ਆਈ ਹੈ ਕੰਪਲੇਨਰ ਕਰਕੇ ਮੈਂ ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿੱਥੇ ਮਹਾਰਾਜ ਦੇ ਸਰੂਪ ਦਾ ਆਸਨ ਜਿੱਥੇ ਹੋਣਾ ਚਾਹੀਦਾ ਉਸ ਜਗ੍ਹਾ ਨਹੀਂ ਬਣਾਈ ਗਈ ਲੱਗੇ ਬਲਸ਼ ਆ ਲੱਗੇ ਦੇਖੋ ਜੀ ਗਲੀ ਵਾਲਿਆਂ ਨੂੰ ਇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਪਰ ਗਲੀ ਮਲੇਆਲੇ ਨੇ ਵੀ ਕੰਮ ਕਰਦੇ ਨੇ ਜਿਹਦੇ ਵਿੱਚ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਕੰਮ ਕਰ ਰਿਹਾ ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ ਗਲਤ ਹੋ ਰਿਹਾ ਸਮਝ ਲਿਓ ਪਰ ਤੁਸੀਂ ਆਏ ਆ ਮੌਕਾ ਕੀ ਦੇਖਿਆ ਪਟ્રોલ ਹੈ ਇੱਥੇ ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ ਉਹ ਬੜੀ ਗੱਲ ਹੈ ਤਾਂ ਬਿਲਕੁਲ